ਹਾਈ ਕੋਰਟ ਨੇ ਇੱਕ ਕਾਰੋਬਾਰੀ ਦੇ ਕੇਸ ਦੇ ਵਿੱਚ ਇੱਕ ਵੱਡਾ ਫੈਸਲਾ ਸੁਣਾਇਆ। ਸੂਬਾ ਸਰਕਾਰ ਨੂੰ ਹੁਕਮ ਜਾਰੀ ਕਰ ਦਿੱਤੇ ਨੇ ਕਿ ਤੁਰੰਤ ਡੀਜੀਪੀ ਨੂੰ ਅਹੁਦੇ ਤੋਂ ਹਟਾਇਆ ਜਾਵੇ ਤੇ ਨਾਲ ਹੀ ਇੱਕ ਐਸਐਸਪੀ ਨੂੰ ਵੀ ਫਾਰਗ ਕੀਤਾ ਜਾਵੇ। ਦੋਨਾਂ ਨੂੰ ਕੋਈ ਪਬਲਿਕ ਡੀਲਿੰਗ ਵਾਲੀ ਕੁਰਸੀ ਨਾ ਦਿੱਤੀ ਜਾਵੇ। ਬਹੁਤ ਹੀ ਵੱਡਾ ਫੈਸਲਾ ਹਾਈ ਕੋਰਟ ਵੱਲੋਂ ਸੂਬੇ ਦੇ ਡੀਜੀਪੀ ਤੇ ਇੱਕ ਐਸਐਸਪੀ ਨੂੰ ਅਹੁਦੇ ਤੋਂ ਵਿਹਲੇ ਕਰਨ ਵਾਸਤੇ ਸੂਬਾ ਸਰਕਾਰ ਨੂੰ ਨੋਟਿਸ ਜਾਰੀ ਕਰ ਦਿੱਤਾ, ਹੁਕਮ ਜਾਰੀ ਕਰ ਦਿੱਤੇ ਨੇ ਕਿ ਤੁਰੰਤ ਇਹਨਾਂ ਨੂੰ ਹਟਾ ਕੇ ਉੱਥੇ ਕਿਸੇ ਹੋਰ ਨੂੰ ਜ਼ਿੰਮੇਵਾਰੀ ਦਿੱਤੀ ਜਾਵੇ। ਤੇ ਜਿਸ ਫੈਸਲੇ ਦੇ ਨਾਲ ਸਿਆਸੀ ਤੇ ਅਫਸਰਸ਼ਾਹੀ ਹਲਕਿਆਂ ਦੇ ਵਿੱਚ ਭਾਜੜਾਂ ਪੈ ਚੁੱਕੀਆਂ ਕਿ ਸ਼ਾਇਦ ਇਹ ਪਹਿਲੀ ਦਫਾ ਹੋਊਗਾ ਕਿ ਹਾਈ ਕੋਰਟ ਵੱਲੋਂ ਐਡਾ ਵੱਡਾ ਫੈਸਲਾ ਸੁਣਾਇਆ ਗਿਆ, ਤੇ ਜਿਸ ਕਰਕੇ ਸਰਕਾਰ ਵੀ ਹੁਣ ਵੱਡੀ ਵਿਪਤਾ ਦੇ ਵਿੱਚ ਆ ਕਿ ਆਖਰ ਹੁਣ ਕੀਤਾ ਕੀ ਜਾਵੇ। ਸਵਾਲ ਹੈ ਕਿ ਐਸਐਸਪੀ ਨੂੰ ਹਟਾ ਕੇ ਨਵਾਂ ਐਸਪੀ ਲਗਾਇਆ ਜਾ ਸਕਦਾ, ਲੇਕਿਨ ਸਵਾਲ ਹੈ ਕਿ ਜੇ ਹਾਈ ਕੋਰਟ ਦੇ ਚੱਲਦਿਆਂ ਡੀਜੀਪੀ ਨੂੰ ਅਹੁਦੇ ਤੋਂ ਨਾ ਹਟਾਇਆ ਤੇ ਫਿਰ ਕੀ ਸਰਕਾਰ ਵਾਸਤੇ ਇੱਕ ਵੱਡੀ ਚਿੰਤਾ ਹੋ ਗਈ ਆ ਕਿ ਹਾਈ ਕੋਰਟ ਦਾ ਹੁਕਮ ਮੰਨਣਾ ਪਊਗਾ ਜਾਂ ਫਿਰ ਉਸ ਫੈਸਲੇ ਨੂੰ ਚੁਣੌਤੀ ਦਿੱਤੀ ਜਾ ਸਕਦੀ ਆ। ਗੱਲ ਪੰਜਾਬ ਦੇ ਗਵਾਂਢੀ ਸੂਬੇ ਹਿਮਾਚਲ ਪ੍ਰਦੇਸ਼ ਦੀ ਆ। ਉੱਥੋਂ ਦੀ ਕਾਂਗਰਸ ਪਾਰਟੀ ਦੀ sukhvinder singh sukhu ਦੀ ਸਰਕਾਰ ਨੂੰ ਭਾਜੜਾਂ ਪੈ ਚੁੱਕੀਆਂ ਕਿ ਕਿਉਂਕਿ shimla high court ਨੇ ਫੈਸਲਾ ਸੁਣਾ ਦਿੱਤਾ, ਸਰਕਾਰ ਨੂੰ ਹੁਕਮ ਜਾਰੀ ਕਰ ਦਿੱਤੇ ਨੇ, ਸੂਬੇ ਦੇ ਗ੍ਰਹਿ ਵਿਭਾਗ ਨੂੰ ਵੀ ਨਿਰਦੇਸ਼ ਜਾਰੀ ਕਰ ਦਿੱਤੇ ਨੇ ਕਿ ਡੀਜੀਪੀ ਨੂੰ ਹਟਾ ਕੇ ਉਹਨਾਂ ਦੀ ਜਗ੍ਹਾ ਕਿਸੇ ਹੋਰ ਨੂੰ ਜ਼ਿੰਮੇਵਾਰੀ ਦਿੱਤੀ ਜਾਵੇ। ਪੂਰਾ ਮਸਲਾ ਕੀ, ਕਿਉਂ ਹਾਈ ਕੋਰਟ ਨੂੰ ਐਡਾ ਵੱਡਾ ਫੈਸਲਾ ਲੈਣਾ ਪਿਆ? ਸ਼ਾਇਦ ਇਹ ਪਹਿਲੀ ਦਫਾ ਐਡਾ ਵੱਡਾ ਫੈਸਲਾ ਹੋਊਗਾ ਜਿਸ ਜਿਹਨੂੰ ਲੈ ਕੇ ਹਿਮਾਚਲ 'ਚ ਇੱਕ ਕਾਰੋਬਾਰੀ ਨਿਸ਼ਾਂਤ ਦੇ ਨਾਲ ਜੁੜੇ ਕੇਸ ਦੇ ਵਿੱਚ ਡੀਜੀਪੀ ਕੁੰਡੂ ਅਤੇ ਕਾਂਗੜਾ ਦੀ ਐਸਪੀ ਨੂੰ ਵਰਤਮਾਨ ਅਹੁਦਿਆਂ ਤੋਂ ਹਟਾਉਣ ਦੇ ਆਦੇਸ਼ ਜਾਰੀ ਕਰ ਦਿੱਤੇ ਨੇ। ਪਾਲਮਪੁਰ ਦੇ ਇੱਕ ਕਾਰੋਬਾਰੀ nishant kumar sharma ਦੀ ਸੁਰੱਖਿਆ ਦੇ ਨਾਲ ਜੁੜੇ ਮਾਮਲੇ ਤੇ ਸੁਣਵਾਈ ਤੋਂ ਬਾਅਦ ਹਿਮਾਚਲ ਪ੍ਰਦੇਸ਼ ਹਾਈ ਕੋਰਟ ਨੇ ਸੂਬੇ ਦੇ ਡੀਜੀਪੀ sanjay kundu ਅਤੇ ਕਾਂਗੜਾ ਦੀ sp shalini agnihotri ਨੂੰ ਉਹਨਾਂ ਦੇ ਅਹੁਦਿਆਂ ਤੋਂ ਹਟਾਉਣ ਦੇ ਆਦੇਸ਼ ਜਾਰੀ ਕਰ ਦਿੱਤੇ ਨੇ। ਹਾਈ ਕੋਰਟ ਨੇ ਗ੍ਰਹਿ ਵਿਭਾਗ ਦੇ ਸਕੱਤਰ ਨੂੰ ਇਸ ਬਾਬਤ ਜਲਦ ਤੋਂ ਜਲਦ ਜਿਹੜੀ ਆ ਉਹ ਕਾਰਵਾਈ ਕਰਨ ਦੇ ਵੀ ਆਦੇਸ਼ ਜਾਰੀ ਕਰ ਦਿੱਤੇ ਨੇ। ਕੋਰਟ ਨੇ ਕਿਹਾ ਕਿ ਪੁਲਿਸ ਨੇ ਇਹਨਾਂ ਦੋਨਾਂ ਅਧਿਕਾਰੀਆਂ ਨੂੰ ਅਜਿਹੇ ਹੁਣ ਅਹੁਦਿਆਂ ਤੇ ਤੈਨਾਤ ਕਰੇ ਜਿੱਥੇ ਇਹਨਾਂ ਦੋਨਾਂ ਮਾਮਲਿਆਂ ਦੇ ਵਿੱਚ ਦਰਜ ਉਹ ਪ੍ਰਾਥਮਿਕਤਾ ਨੂੰ ਜਾਂਚ ਵਿੱਚ ਪ੍ਰਭਾਵਿਤ ਕਰਨ ਦਾ ਉਹਨਾਂ ਨੂੰ ਕੋਈ ਮੌਕਾ ਨਾ ਮਿਲੇ। ਹਾਈ ਕੋਰਟ ਵੱਲੋਂ ਜਿੱਥੇ ਡੀਜੀਪੀ sanjay kundu ਅਤੇ sp shalini agnihotri ਨੂੰ ਬਤੌਰ ਡੀਜੀਪੀ ਤੇ ਐਸਪੀ ਦੇ ਅਹੁਦੇ ਤੋਂ ਹਟਾਉਣ ਦੇ ਆਦੇਸ਼ ਦਿੱਤੇ ਨੇ। ਨਾਲ ਦੀ ਨਾਲ ਹਾਈ ਕੋਰਟ ਨੇ ਇਹ ਵੀ ਫਰਮਾਨ ਸੂਬਾ ਸਰਕਾਰ ਨੂੰ ਜਾਰੀ ਕਰ ਦਿੱਤਾ ਕਿ ਅਜਿਹੇ ਇਹਨਾਂ ਦੋਨਾਂ ਅਫਸਰਾਂ ਨੂੰ ਅਜਿਹੇ ਜ਼ਿੰਮੇਵਾਰੀਆਂ ਦਿੱਤੀਆਂ ਜਾਣ, ਅਜਿਹੇ ਅਹੁਦੇ ਦਿੱਤੇ ਜਾਣ ਜਿੱਥੇ ਇਹ ਡਾਇਰੈਕਟ ਵੇ ਦੇ ਨਾਲ ਜਾਂ ਇਨਡਾਇਰੈਕਟ ਵੇ ਦੇ ਨਾਲ ਜਿਹੜੀ ਜਾਂਚ ਚੱਲ ਰਹੀ ਆ ਉਹਨੂੰ ਪ੍ਰਭਾਵਿਤ ਨਾ ਕਰ ਸਕਣ। ਕੋਰਟ ਨੇ ਇਹ ਆਦੇਸ਼ ਜਾਰੀ ਕੀਤੇ ਨੇ ਕਿ ਇਸ ਮਾਮਲੇ ਵਿੱਚ ਇਹ ਜੇ ਇਹ ਪਤਾ ਵੀ ਕਿਹਾ ਕਿ ਕਿਉਂ ਨਹੀਂ ਗ੍ਰਹਿ ਸਕੱਤਰ ਨੇ ਆਪਣੀ ਅੱਖਾਂ ਜਿਹੜੀਆਂ ਨੇ ਉਹ ਬੰਦ ਕਿਉਂ ਬੰਦ ਕਰਕੇ ਰੱਖੀਆਂ ਸੀ, ਅੱਖਾਂ ਮੀਟ ਕੇ ਕਿਉਂ ਗ੍ਰਹਿ ਵਿਭਾਗ ਸੁੱਤਾ ਸੀ। ਕੋਰਟ ਨੇ ਇਹ ਵੀ ਟਿੱਪਣੀ ਕੀਤੀ ਹੈਗੀ ਹੈ ਕਿ ਇਹ ਜਿਹੜਾ ਕਾਰੋਬਾਰੀ nishant kumar sharma ਦੇ ਕੇਸ ਦੇ ਵਿੱਚ ਪੁਲਿਸ ਦਾ ਜੋ ਐਕਸ਼ਨ ਉਹ ਸਭ ਦੇ ਸਾਹਮਣੇ, ਲੇਕਿਨ ਸੂਬੇ ਸਰਕਾਰ ਦਾ ਜਿਹੜਾ ਗ੍ਰਹਿ ਵਿਭਾਗ ਆ ਉਹ ਵੀ ਅੱਖਾਂ ਬੰਦ ਕਰਕੇ ਸੁੱਤੇ ਪਏ ਕਿਉਂ ਸੀ। ਮਾਮਲੇ ਦੀ ਉਹਨਾਂ ਹਾਈ ਕੋਰਟ ਨੇ ਕਿਹਾ ਕਿ ਮਾਮਲੇ ਦੀ ਨਿਰਪੱਖ ਅਤੇ ਜਾਂਚ ਹੋਣੀ ਚਾਹੀਦੀ ਹੈ ਤੇ ਨਾਲ ਦੀ ਨਾਲ ਨਿਆਂ ਵੀ ਹੋਣਾ ਚਾਹੀਦਾ, ਤੇ ਜਿਸ ਦੇ ਚੱਲਦਿਆਂ ਇਹ ਜਿਹੜਾ ਫੈਸਲਾ ਹਾਈ ਕੋਰਟ ਨੂੰ ਸੁਣਾਉਣਾ ਪਿਆ। ਮਾਮਲੇ ਦੇ ਵਿੱਚ ਅਸਲ 'ਚ ਪਟੀਸ਼ਨ ਕਰਤਾ nishant kumar sharma ਨੇ ਆਪਣੇ ਤੇ ਆਪਣੇ ਪਰਿਵਾਰ ਦੀ ਸੁਰੱਖਿਆ ਨੂੰ ਲੈ ਕੇ ਖਤਰੇ ਬਾਰੇ ਹਾਈ ਕੋਰਟ ਨੂੰ ਈਮੇਲ ਦੇ ਜ਼ਰੀਏ ਬੇਨਤੀ ਕੀਤੀ ਸੀ ਕਿ ਇਸ ਈਮੇਲ ਨੂੰ ਅਪਰਾਧਿਕ ਰਿਟ ਪਟੀਸ਼ਨ ਹੀ ਦੇ ਵਿੱਚ ਤਬਦੀਲ ਕਰਦੇ ਹੋਏ shimla high court ਨੇ ਐਸਪੀ ਸ਼ਿਮਲਾ ਤੇ sp kangra ਨੂੰ ਜਿਹੜੇ ਪਟੀਸ਼ਨ ਕਰਤਾ ਉਹਨਾਂ ਦੀ ਸੁਰੱਖਿਆ ਜਿਹੜੀ ਉਚਿਤ ਮੁਹੱਈਆ ਕਰਵਾਉਣ ਦੇ ਆਦੇਸ਼ ਦਿੱਤੇ ਸੀ, ਲੇਕਿਨ ਇਸ ਤੇ ਜਿਹੜੀ ਪੁਲਿਸ ਦੀ ਕਾਰਵਾਈ ਢਿੱਲੀ ਰਹੀ, ਜਿਸ ਕਰਕੇ ਫਿਰ ਅਖੀਰ ਹਾਈ ਕੋਰਟ ਨੂੰ ਇੱਕ ਵੱਡਾ ਫੈਸਲਾ ਸੁਣਾਉਣਾ ਪਿਆ, ਜਿਸ ਦੇ ਚੱਲਦਿਆਂ ਸੂਬੇ ਦੇ ਡੀਜੀਪੀ sanjay kundu ਨੂੰ ਵੀ ਹਟਾਉਣ ਦੇ ਨਿਰਦੇਸ਼ ਜਾਰੀ ਕਰ ਦਿੱਤੇ ਤੇ ਨਾਲ ਦੀ ਨਾਲ sp shalini ਅਗਨੀਹੋਤਰਾ ਅਗਨੀਹੋਤਰੀ। ਹੁਣ ਦੂਜਾ ਸਵਾਲ ਹੈ ਕਿ ਇੱਕ ਮਹੀਨਾ ਬਚਿਆ sanjay kundu ਦੀ ਰਿਟਾਇਰਮੈਂਟ ਨੂੰ ਲੈ ਕੇ, ਉਹ ਇਸੇ ਜਨਵਰੀ ਦੇ ਵਿੱਚ ਮਤਲਬ ਜਿਹੜਾ ਇੱਕ ਸਾਲ ਚੜ੍ਹਨਾ ਹੈਗਾ ਇੱਕ ਜਨਵਰੀ ਵੀਹ ਸੌ ਚੌਵੀ, ਨਵੇਂ ਸਾਲ ਦੇ ਇੱਕ ਮਹੀਨੇ ਦੇ ਵਿੱਚ ਉਹ ਕੰਮ ਕਰਨਗੇ। ਰਿਟਾਇਰਮੈਂਟ ਬਿਲਕੁਲ ਇੱਕ ਮਹੀਨਾ ਬਾਕੀ, ਲੇਕਿਨ ਇਸੇ ਦੌਰਾਨ ਉਹਨਾਂ ਨੂੰ ਹਾਈ ਕੋਰਟ ਵੱਲੋਂ ਵੱਡਾ ਝਟਕਾ, ਜਿਸ ਦੇ ਚੱਲਦਿਆਂ ਉਹਨਾਂ ਨੂੰ ਹੁਣ ਅਹੁਦੇ ਤੋਂ ਹਟਾਉਣ ਦੇ ਹਾਈ ਕੋਰਟ ਨੇ ਹੁਕਮ ਜਾਰੀ ਕਰ ਦਿੱਤੇ ਨੇ। ਹੁਣ ਸਵਾਲ ਹੈ ਕਿ sukhvinder singh sukhu ਜਿਹੜੇ ਹਰਿਆਣਾ himachal Pradesh ਦੇ ਮੁੱਖ ਮੰਤਰੀ ਨੇ, ਕਾਂਗਰਸ ਪਾਰਟੀ ਦੀ ਸਰਕਾਰ ਆ, ਉਹ ਹਾਈ ਕੋਰਟ ਦੇ ਫੈਸਲੇ ਨੂੰ ਕਿਸ ਨਜ਼ਰੀਏ ਦੇ ਨਾਲ ਦੇਖਦੇ ਨੇ ਕਿ ਕੀ ਅੱਜ ਫੈਸਲਾ ਹੋਏਗਾ ਕਿ sanjay kundu ਦੀ ਜਗ੍ਹਾ ਸੂਬੇ ਦਾ ਨਵਾਂ ਡੀਜੀਪੀ ਕੌਣ ਹੋਏਗਾ ਤੇ ਕਾਂਗੜਾ ਦੀ ਐਸਪੀ ਸ਼ਾਲਿਨੀ ਅਗਨੀਹੋਤਰੀ ਦੀ ਜਗ੍ਹਾ ਹੁਣ ਕਿਸ ਆਫੀਸਰ ਨੂੰ ਐਸਪੀ ਲਗਾਇਆ ਜਾਏਗਾ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।